ਅੱਜ ਸਵੇਰ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਵੀਡੀਓ ਜਿਸ ਵਿੱਚ ਇੱਕ ਵਕੀਲ ਦੀ ਕੁੱਟਮਾਰ ਕੁਝ ਅਗਿਆਤ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਉਸ ਨੂੰ ਕਿਡਨਾਪ ਕੀਤਾ ਜਾ ਰਿਹਾ ਹੈ ਉਸ ਨੂੰ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਲਈ ਭੇਤੀ ਕਰਾਇਆ ਗਿਆ ਜਿੱਥੇ ਵਕੀਲ ਪਾਈਚਾਰਾ ਉਸ ਦਾ ਹਾਲਚਾਲ ਜਾਣਨ ਪੁੱਜੇ ਆ ਤੇ ਵਕੀਲ ਪਾਈਚਾਰਾ ਨੇ ਕੀ ਕੁਝ ਕਿਹਾ ਸਭ ਕੋ ਜਾਣਨ ਲਈ ਬਣੇ ਰਿਹਾ ਦੇ ਹਮਲਾ ਹੋਇਆ ਬੜਾ ਹੀ ਮਾਰਾ ਕਮ ਹੋਇਆ ਸਮਾਜ ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ ਜੇ ਇਹਨਾਂ ਦੀ ਕੋਈ ਗਲਤ ਹੋਈ ਆਪਸ ਵਿੱਚ ਪਤਾ ਲੱਗੇਗਾ ਪਰ ਜੋ ਇਹਨਾਂ ਨੇ ਕੀਤਾ ਦਿਨ ਦਿਹਾੜੇ ਇੱਕ ਵਕੀਲ ਨੂੰ ਕਨੈਪ ਕਰਕੇ ਲੈ ਕੇ ਚੱਕ ਕੇ ਲੈ ਗਏ ਉਹ ਬੜਾ ਮਾੜਾ ਕੰਮ ਹੈ ਇਸ ਕਰਕੇ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਹਨ ਇਹਨਾਂ ਦੇ ਖਿਲਾਫ ਦੋਸ਼ੀ ਦੇ ਖਿਲਾਫ ਕਾਰ ਵੀ ਹੋਣੀ ਚਾਹੀਦੀ ਐ ਰੈਸ ਚਾਹੀਦੀ ਜੀ ਤੇ ਹੁਣ ਹਾਲਾਤ ਕੀ ਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੇ ਘਟਨਾ ਕਰੰਦਾ ਕਿਵੇਂ ਤੁਸੀਂ ਹਸਪਤਾਲ ਲੈ ਸਾਡਾ ਗਰੁੱਪ ਬਣਿਆ ਹੈ ਡੀਵੀਏ ਦਾ ਉੱਥੋਂ ਪਤਾ ਲੱਗਿਆ ਵੀਡੀਓ ਜਦੋਂ ਪਹਿਲੀ ਆਈ ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ ਫਿਰ ਸਾਰੇ ਵਕੀਲ ਇੱਥੇ ਆਏ ਹਸਪਤਲ ਕੋਲ ਸੁੱਤੇ ਸਪੋਰਟ ਤੇ ਗਏ ਨੇ ਕੋਈ ਥਾਣੇ ਬੈਠੇ ਨੇ ਸਾਰੇ ਪ੍ਰਧਾਨ ਜੀ ਦੀ ਡਿਊਟੀ ਲਾਈ ਅਲੱਗ-ਅਲੱਗ ਤਾਂ ਦੇ ਗਏ ਸੀ ਇਹ ਕਿਹੜੇ ਥਾਂ ਦੇ ਤੋਂ ਲੈ ਕੇ ਆਏ ਤੁਸੀਂ ਆਵਾਜ਼ ਦੇਖੋ ਹੀ ਖੜੇ ਜੀ ਕੰਮ ਕੱਜ ਚੱਲ ਜਾਏ ਬਾਅਦ ਅ ਕੰਮ ਕੱਜ ਹਜੇ ਤੱਕ ਚੱਲ ਰਿਹਾ ਹੈ ਹਾਂ ਰੋਡ ਪੈਸ ਤੇ ਬੰਦ ਵੀ ਕਰ ਸਕਦੇ ਹੋ ਬਿਲਕੁਲ ਬੰਦ ਕਰਾਂਗੇ ਜੀ ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ ਜੇ ਕੋਈ ਤਰ ਵੀ ਨਾ ਕਰੇ ਕਿ ਪੂਲ ਪ੍ਰੋਸੈਸਿੰਗ ਤੱਕ ਹੜਤਾਲ ਤੇ ਜਾਵਾਂਗੇ ਦੇਖੋ ਜੀ ਜਿਹੜਾ ਇਹ ਘਟਨਾਕਰਮ ਹੋਇਆ ਹੈ ਉਹ ਅੱਜ ਇਹ ਸਾਡੇ ਇਲਾਕੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜਾ ਮਤਭਾਗਾ ਹੈ ਕਿਉਂਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨਾਪ ਕਰ ਲੈਣਾ ਔਰ ਬਾਜਪਟ ਖੋਹ ਦੀ ਕਰਨੀ ਕੁੱਟਮਾਰ ਕਰਨੀ ਪਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਏਟੀਵੀ ਗਰੁੱਪ ਚ ਪਹੁੰਚੀ ਜਦੋਂ ਅਸੀਂ ਦੇਖੀ ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਉਹ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪੁਰਾਣਾ ਲੇਕਿਨ ਉਹਦੀ ਵੀਡੀਓ ਹੈਰ ਰਹੀ ਹੈ ਦੇਖੀ ਮਲੇ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦੇ ਹਰੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ ਪਰ ਉਹ ਨਹੀਂ ਪਤਾ ਇਸ ਚੀਜ਼ ਕੀ ਹੈ ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ ਉਹ ਕੱਲਾ ਬਾਧੀਆਂ ਹੈ ਲੇਕਿਨ ਇਸ ਤਰ੍ਹਾਂ ਛਰੇ ਆਮ ਦਿਨ ਦੀ ਹਰ ਇੱਕ ਵਕੀਲ ਨੂੰ ਉਹ ਡਰੈਸ ਹੈ ਪੂਰੀ ਕੋਰ ਚ ਆ ਰਿਹਾ ਹੈ ਉਹਦੀ ਇੱਕ ਜ਼ਿੰਮੇਵਾਰੀ ਹੈ ਕੋਰ ਚ ਜਾ ਕੇ ਉਹਨੇ ਕੰਮ ਕਰਨਾ ਕਿਸ ਤਰ੍ਹਾਂ ਦੇ ਗਿਪਟਾਰੇ ਕਰਨੇ ਨੇ ਉਹਦੇ ਉਹਦੇ ਪਿੱਛੇ ਕਲੈਂਟ ਬੈਠੇ ਨੇ ਇਸ ਗੱਲ ਇਸ ਹਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਇਹਨੂੰ ਗੱਡਣਾ ਚੱਕ ਕੇ ਗੱਡੀ 'ਚ ਪਾਇਆ ਔਰ ਸਬਾਕਟ ਮਾਰ ਕੀਤੀ ਹੈ ਉਹ ਸਵੀਰਜ ਸੱਟਾਂ ਦੇ ਨਾਲ ਜਿਹੜਾ ਹੈ ਅਜਾ ਤੇ ਇਹ ਜਿਹੜੀ ਗੱਲ ਹੈ ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਰਾਕੇ ਸਾਡੇ ਸਮਾਜ ਦੇ ਵਾਸਤੇ ਇਹ ਗੱਲਾਂ ਜਿਹੜੀਆਂ ਨੇ ਕਾਨੂੰਨ ਨੂੰ ਹੀ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਲੋਕਾਂ ਨੂੰ ਹੈਂਡਲ ਕਰਨ ਤਾਂ ਜੋ ਦੁਬਾਰਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਉਹ ਹਰ ਬੰਦਾ ਇਹਦੇ ਕੰਮ ਕਰਨ ਤੋਂ ਡਰੇ। ਐਸ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਕੋਈ ਗਲਬਤ ਹੋਈ ਹੈ ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ ਉਸ ਨੂੰ ਵਸ ਤੋਂ ਉਥੋਂ ਕੱਟਨੇਪ ਕਰਕੇ ਤੇ ਕੁੱਟ ਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਗ ਗਏ ਜੀ ਵਜਾ ਨੂੰ ਅਜੇ ਪਕਰ ਗਿਆ ਅ ਇਸ ਵਾਰ ਅਜੇ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ ਕਾਫੀ ਗੰਭੀਰ ਸੱਟਾਂ ਲੱਗੀਆਂ ਉਹਨਾਂ ਨੂੰ ਇਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸ ਦੇ ਮੈਂਬਰ ਸੀਗੇ ਐਡਵੋਕੇਟ ਹੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ ਗੱਟਨਾਪ ਕਰਕੇ ਗੱਡੀ ਤੇ ਲਾਦ ਕੇ ਲੈ ਗਏ ਨੇ ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ ਉਸ ਤੋਂ ਬਾਅਦ ਪੁਲਿਸ ਵਾਲਿਆਂ ਆਸ-ਪਾਸ ਨੇ ਟ੍ਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਕਿਡਨੈਪੀ ਦਾ ਕੋਈ ਸਥਾਨ ਕਿਹੜਾ ਸੀ ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ ਕਿਹੜੇ ਪਿੰਡ ਦੇ ਰਹਿ ਨਾਲੇ ਨੇ ਜੀ ਇਹ ਕੋਠਾ ਪੱਕੀ ਤੋਂ ਨੇ ਛੇ ਨਾਮ ਕੀ ਇਹਨਾਂ ਦਾ ਇਹ ਅੰਗਰੇਜ਼ ਸਿੰਘ ਜੀ ਇਹ ਫਾਜ਼ਿਲ ਦਾ ਕੋਟ ਆ ਰਹੀ ਸੀ ਹਾਂਜੀ ਹਾਂਜੀ ਇੱਥੇ ਪ੍ਰੈਕਟਿਸ ਕਰਦੇ ਨਹੀਂ ਸੀ ਡਿਸਟ੍ਰਿਕਟ ਕਰਨ ਕਰਨ ਤੇ ਕੀ ਕਹਿਣਾ ਚਾਹੋ ਵੀ ਕੀ ਲੱਗਦਾ ਹੈ ਸਾਰਾ ਕਰਨਾ ਪਏਗਾ ਅ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜੇ ਨਿਖੇ ਤੇ ਬੁੱਧੀਜੀਵੀ ਉਤੇ ਇਹਨਾਂ ਨੇ ਸ਼ਰਿਆਮ ਅਟੈਕ ਕੀਤਾ ਹੈ ਇਹ ਬੜੀ ਸਮਾਜ ਲਈ ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮਤਭਾਗੀ ਘਟਨਾ ਹੋਈ ਹੈ ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਨੈਪ ਕਰਕੇ ਦਿਨ ਦਿਹਾੜੇ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰਿਆਮ ਰੋਡ ਤੇ ਕਨੈਪ ਕਰਕੇ ਗੱਡੀ ਤੇ ਲਾਦ ਕੇ ਸ਼ਰਿਆਮ ਨੂੰ ਕੁੱਟਮਾਰ ਕੀਤੀ ਹੈ ਕੋਈ ਪ੍ਰਧਾਨ ਜੀ ਨਾਲ ਗੱਲ ਹੋਈ ਹਨ ਬਾਰਾ ਜੀਸੂੰਦੇ ਤੁਹਾਡੀ ਹਾਂਜੀ ਹੋ ਚੁੱਕੀ ਹੈ ਜੀ ਕੀ ਅੱਗੇ ਕੀ ਨਿਰਣਾ ਲਿਆ ਜੀ ਅੱਗੇ ਹੁਣ ਇੱਕ ਵਾਰ ਅਸੀਂ ਇਹਨੂੰ ਦਾਖਲ ਕਰਾਇਆ ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਅਸੀਂ ਮੌਕੇ ਤੇ ਵੀ ਗਏ ਸੀਗੇ ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਖੂਨ ਲੱਗਿਆ ਕਪੜੇ ਵੀ ਪਾਟੇ ਹੋਏ ਨੇ ਉਸ ਅੰਗਰੇਜ਼ ਸਿੰਘ ਦੇ ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ ਚਲੋ ਜੀ ਸਾਹਿਬ ਵਜਾ ਰਹੇ ਜਿਸ ਕੋਈ ਵੀ ਰੀਲੀ ਹੋਵੇ ਲੇਕਿਨ ਐਸੇ ਕਾਨੂੰਨ ਮਾਦਦ ਲੈ ਕੇ ਮਾਰਗਦਰਸ਼ਨ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਹੈ ਸਾਡੇ ਲਈ ਸਾਡੇ ਸਮਾਜ ਲਈ ਇਹ ਬਹੁਤ ਮਾੜੀ ਗੱਲ ਹੈ ਜੀ ਮੰਗ ਕੀ ਕਰ ਰਹੇ 40 50 ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਵੀ ਜੋ ਇਹਨਾਂ ਨੇ ਕੀ ਕੀਤੀ ਕੈਪਟੇਨ ਕੀਤਾ ਗੰभीर ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਸਖਤ ਕਾਰਵਾਈ ਹੋਣੀ ਚਾਹੀਦੀ ਰੈਸਟ ਦੋਸ਼ੀਆਂ ਨੂੰ ਰੈਸਟ ਕਰਕੇ ਤੇ